ਬਿਲਕੁਲ। ਕੀ ਨਾਮ ਹੈ ਜੀ?
ਕਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਬੱਲੜਵਾਲ ਤੋਂ, ਪੁਰਾਣਾ ਬੱਲੜ।
ਤੇ ਕੀ ਵਾਕਿਆ ਹੋਇਆ ਤੁਹਾਡੇ ਨਾਲ?
ਮੇਰੇ ਹਸਬੈਂਡ ਅਮਰੀਕਾ ਰਹਿੰਦੇ ਸੀ ਦੋ ਸਾਲ ਤੋਂ।
ਜੀ।
ਉਹਨਾਂ ਨੇ ਮੈਨੂੰ ਬੁੱਧਵਾਰ ਬਾਈ ਤਰੀਕ ਗੱਲ, ਮੇਰੀ ਲਾਸਟ ਗੱਲ ਹੋਈ ਹੈ। ਉਹਨਾਂ ਨੇ ਮੈਨੂੰ ਇਹ ਬੋਲਿਆ ਕਿ ਮੇਰੇ ਮਾਲਕ ਨੇ ਮੈਨੂੰ ਪੈਸੇ ਦਿੱਤੇ ਨੇ ਤੇ ਮੈਂ ਗੱਡੀ ਲੈਣ ਜਾਣਾ ਹੈ।
ਜੀ। ਜੀ।
ਉਸ ਤੋਂ ਬਾਅਦ ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ, ਨਾ ਕੋਈ ਮੈਸੇਜ ਆਇਆ ਮੈਨੂੰ।
ਤੇ ਪਹਿਲੇ ਜਿਹੜੀ ਗੱਲਬਾਤ ਹੋਈ, ਕਿੰਨੇ ਦਿਨ ਬਾਅਦ ਉਹ ਫੋਨ ਕਰਦੇ ਸੀਗੇ?
ਡੇਲੀ ਫੋਨ ਕਰਦੇ ਸੀ ਮੈਨੂੰ, ਦੋ ਦੋ ਢਾਈ ਢਾਈ ਘੰਟੇ ਡੇਲੀ ਫੋਨ ਆਉਂਦਾ ਸੀ ਮੈਨੂੰ ਉਹਨਾਂ ਦਾ।
ਤੇ ਤੁਹਾਨੂੰ ਕੀ ਲੱਗਦਾ ਕਿ ਕੀ ਕਾਰਨ ਹੋ ਸਕਦਾ ਉਹਨਾਂ ਤੋਂ ਗੁੰਮ ਹੋਣ ਦਾ? ਤੇ ਕੀ ਉੱਥੇ ਮਾਲਕਾਂ ਨੇ ਜਿਹਨਾਂ ਕੋਲ ਕੰਮ ਕਰਦਾ ਸੀਗਾ, ਉਹਨਾਂ ਕੋਈ ਕਾਰਵਾਈ ਕੀਤੀ ਹੈ?
ਹਾਂਜੀ, ਕੀਤੀ ਉਹਨਾਂ ਨੇ।
ਜੀ।
ਪੁਲਿਸ ਕੰਪਲੇਂਟ ਕਰਵਾਈ ਉਹਨਾਂ ਨੇ, ਉਹ ਆਪਣੀ ਕਾਰਵਾਈ ਕਰ ਰਹੇ ਨੇ।
ਤੇ ਕਿੰਨੇ ਦਿਨ ਹੋ ਗਏ ਨੇ ਉਹਨਾਂ ਨੂੰ?
ਉਹਨਾਂ ਨੂੰ ਅੱਜ ਨੌਵਾਂ ਦਿਨ ਹੈ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਕਰਦੇ ਹਾਂ ਕਿ ਸਾਨੂੰ ਜਲਦ ਤੋਂ ਜਲਦ ਪਤਾ ਲੱਗਣਾ ਚਾਹੀਦਾ ਕਿ ਉਹ ਹੈ ਕਿੱਥੇ ਨੇ।
ਮੇਰਾ ਨਾਮ ਰਿਟਾਇਰਡ ਸੂਬੇਦਾਰ ਲਖਵਿੰਦਰ ਸਿੰਘ ਹੈ।
ਤੇ ਜੋ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਿਟਾਇਰਡ ਸੂਬੇਦਾਰ ਲਖਵਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਬੱਲੜਵਾਲ।
ਤੇ ਜੋ ਲੜਕਾ ਇੱਥੋਂ ਦਾ ਤੁਹਾਡੇ ਪਿੰਡ ਦਾ ਅਮਰੀਕਾ ਵਿੱਚ ਗੁੰਮ ਹੋ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ, ਮੇਰੇ ਕਜ਼ਨ ਹੈ।
ਜੀ।
ਤੇ ਬਾਈ ਤਰੀਕ ਤੋਂ ਲਾਸਟ ਇਹਨਾਂ ਨਾਲ ਗੱਲਬਾਤ ਹੋਈ ਇਹਨਾਂ ਦੀ ਮਿਸਿਜ਼ ਦੀ।
ਜੀ।
ਤੇ ਸਾਨੂੰ ਵੀ ਜੋ ਖਬਰ ਮਿਲੀ ਹੈ, ਮਾਲਕ ਨਾਲ ਗੱਲਬਾਤ ਹੋਈ ਹੈ, ਉੱਥੋਂ ਉਹਨਾਂ ਨੇ ਡਾਲਰ ਲਏ ਆਪਣੇ ਅ, ਚਾਰ ਹਜ਼ਾਰ ਲੈ ਕੇ ਉਹ ਸ਼- ਅਮ, ਗੱਡੀ ਲੈਣ ਗਏ ਸੀ ਉਹ।
ਜੀ। ਠੀਕ ਹੈ ਜੀ।
ਉਸ ਤੋਂ ਬਾਅਦ 'ਚ ਉਹਨਾਂ ਦਾ ਫੋਨ ਬੰਦ ਹੈ, ਕੋਈ ਵੀ ਰਿਪੋਰਟ ਨਹੀਂ ਆ ਰਹੀ, ਕਿਸੇ ਪਾਸੋਂ ਕੋਈ ਕੰਟੈਕਟ ਨਹੀਂ ਹੋ ਰਿਹਾ। ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਜਿੰਨੇ ਵੀ ਉੱਥੇ ਅਮਰੀਕਾ ਬੈਠੇ ਆ ਸਾਰਿਆਂ ਨਾਲ ਗੱਲਬਾਤ ਕਰ ਰਹੇ ਹਾਂ, ਪਰ ਕੋਈ ਵੀ ਅਜੇ ਤੱਕ ਕੁਛ ਹਾਸਲ ਨਹੀਂ ਹੋ ਰਿਹਾ।
ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਜੀ ਹੁਣ ਦੇਖੋ, ਸ਼ਾਇਦ ਤੇ ਮੈਨੂੰ ਲੱਗਦਾ ਜਦੋਂ ਅਹ, ਕੋਈ ਲੁਟੇਰੇ ਪੈ ਗਏ ਆ, ਕਿਉਂਕਿ ਪੈਸੇ ਹੀ ਹੱਥ ਵਿੱਚ ਕੋਈ ਦਸ ਬਾਰਾਂ ਹਜ਼ਾਰ ਡਾਲਰ ਹੈਗੇ ਸੀ ਉਹਦੇ ਕੋਲ।
ਹੂੰ।
ਤੇ ਮੈਨੂੰ ਤਾਂ ਇਹੋ ਹੀ ਕਾਰਨ ਲੱਗਦਾ। ਅਜੇ ਤੱਕ ਕੋਈ ਵੀ ਖਬਰ ਨਹੀਂ ਮਿਲੀ। ਪੁਲਿਸ ਕੰਪਲੀਟ ਵੀ ਹੋਈ ਹੈ, ਪੁਲਿਸ ਨੇ ਵੀ ਇਸ਼ਤਿਹਾਰ ਕੱਢਿਆ, ਸ਼ਾਇਦ ਤੁਹਾਨੂੰ ਪਤਾ ਲੱਗ ਗਿਆ ਹੋਵੇ।
ਹੂੰ।
ਉਹਨਾਂ ਪੂਰਾ ਉੱਤੇ ਬਾਇਓਡਾਟਾ ਦਿੱਤਾ ਹੋਇਆ। ਅਜੇ ਤੱਕ ਕੁਛ ਹਾਸਲ ਨਹੀਂ ਹੋਇਆ।
ਇੱਥੇ ਵੀ ਕੋਈ ਸ਼ਿਕਾਇਤ ਦਰਜ ਕਰਵਾਈ ਤੁਸੀਂ?
ਅਜੇ ਤੱਕ ਨਹੀਂ ਆਈ ਫਿਲਹਾਲ। ਹੁਣ ਅਸੀਂ ਸੋਚਦੇ ਹਾਂ ਵੀ ਚਲੋ ਕਰਦੇ ਕੁਛ ਨਾ ਕੁਛ।
ਚਲੋ, ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਨੂੰ ਸਾਡੇ ਕਜ਼ਨ ਦਾ ਪਤਾ ਲੱਗਣਾ ਚਾਹੀਦਾ। ਵੀ ਪਰਿਵਾਰ ਦੇਖ ਰਿਹਾ, ਬਹੁਤ ਕੰਡੀਸ਼ਨ ਬੜਾ ਖਰਾਬ ਹੈ। ਬੜੇ ਤਰਲੇ ਨਾਲ ਭੇਜਿਆ ਸੀ ਬਾਹਰ ਕਰਜ਼ਾ ਚੁੱਕ ਕੇ, ਤੇ ਅੱਜ ਨੌ ਦਿਨ ਹੋ ਗਏ, ਅਜੇ ਤੱਕ ਕੋਈ ਵੀ ਖਬਰ ਨਹੀਂ ਮਿਲੀ।
ਜੀ।